ਅੱਜ ਦਾ ਜਿਹੜਾ ਸਾਡਾ ਪ੍ਰੈਸ ਵਾਰਤਾ ਕਰਨ, ਸਭ ਤੋਂ ਪਹਿਲਾਂ ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਸਾਡੇ ਸਾਰਿਆਂ ਵੱਲੋਂ। ਸਾਡਾ ਅੱਜ ਦਾ ਇੱਕ ਇਹ ਮਕਸਦ ਸੀਗਾ ਕਿ ਲੋਕਾਂ ਨੂੰ ਧਰਮਵੀਰ ਗਾਂਧੀ ਜੀ ਬਾਰੇ, ਇਲੈਕਸ਼ਨ ਬਾਰੇ ਜਾਗਰੂਕ ਕਹਿਣਾ, ਹੱਥ ਜੋੜ ਕੇ ਬੇਨਤੀ ਕਰਨੀ। ਤੇ ਮੇਨ ਕਾਰਨ ਇਹੀ ਸੀਗਾ ਕਿ ਜਿਹੜੇ ਕੁਝ ਸਾਡੇ ਪਿਛਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਵਰਕਰ ਸੀਗਾ, ਸਾਡਾ ਜੋ congress ਦੀ ਮੇਨ ਰੀੜ੍ਹ ਦੀ ਹੱਡੀ ਸੀਗੀ, ਜਿਨ੍ਹਾਂ ਨੇ congress ਪਾਰਟੀ ਖੜ੍ਹੀ ਕੀਤੀ ਸੀ ਜਾਂ ਜਿਨ੍ਹਾਂ ਨੇ ਮਿਹਨਤਾਂ ਸਦਕਾ congress ਦੀ ਸਰਕਾਰ ਲੈ ਕੇ ਆਏ ਸੀ, ਉਹਨਾਂ ਨੂੰ ਕੁਝ ਨਮੋਸ਼ੀਆਂ ਝੱਲਣੀਆਂ ਪਈਆਂ ਪਿਛਲੇ ਸਮੇਂ ਦੇ ਵਿੱਚ, ਕੁਝ ਵਧੀਕੀਆਂ ਦਾ ਵੀ ਸਾਹਮਣਾ ਕਰਨਾ ਪਿਆ। ਪੱਤਰਕਾਰ ਭਰਾਵਾਂ ਨੂੰ ਕੋਈ ਦੱਸਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਤੁਸੀਂ ਉਹ ਅੱਖ ਹੈ ਜਿਹੜੀ ਅਸੀਂ ਦੇਖ ਨਹੀਂ ਸਕਦੇ ਜਾਂ ਅਸੀਂ ਪੜ੍ਹ ਨਹੀਂ ਸਕਦੇ ਜਾਂ ਸੁਣ ਨਹੀਂ ਸਕਦੇ। ਤੁਸੀਂ ਉੱਥੇ ਤੱਕ ਪਹੁੰਚ ਜਾਂਦੇ ਹੋ ਜਿੱਥੇ ਤੱਕ ਅਸੀਂ ਸੋਚ ਵੀ ਨਹੀਂ ਸਕਦੇ। ਤਾਂ ਤੁਸੀਂ ਸਾਰੇ ਉਹਦੇ ਬਾਰੇ ਜਾਣੂ ਹੈ ਕੀ ਹੋਇਆ ਹਲਕੇ ਦੇ ਵਿੱਚ, ਅੱਜ ਵੀ ਕੀ ਹੋ ਰਿਹਾ, ਪਹਿਲਾਂ ਵੀ ਕੀ ਹੋਇਆ। ਉਹਦੇ ਕਾਰਨ ਸਾਰਾ ਜਿਹੜਾ ਵਰਕਰ ਸੀਗਾ ਸਾਡਾ, ਉਹ ਬਿਲਕੁਲ ਟੁੱਟਿਆ ਵਾ ਸੀਗਾ ਅਤੇ ਘਰ ਬੈਠਿਆ ਸੀਗਾ, ਤੁਰਨ ਨੂੰ ਤਿਆਰ ਨਹੀਂ ਸੀ ਬਿਲਕੁਲ। ਮਤਲਬ ਇੱਕ ਕਿਸਮ ਦਾ ਉਹ ਹਥਿਆਰ ਗੇਰ ਕੇ ਆਪਣੇ ਘਰ ਵੜ ਗਏ ਸੀ। ਉਹਨਾਂ ਨੂੰ ਨਾਲ ਤੋਰ ਕੇ ਜਿਹੜਾ ਸਾਡਾ congress ਦੀ ਰੀੜ੍ਹ ਦੀ ਹੱਡੀ ਲਾ ਲਓ ਜਾਂ ਜਿਹੜਾ congress ਦਾ ਸਾਡਾ ਕੇਡਰ ਸੀਗਾ, ਸਾਡਾ ਘਨੌਰ ਬਲੋਕ ਦਾ ਸਪੈਸ਼ਲੀ, ਉਹ ਬਿਲਕੁਲ ਮੈਂ ਸੀਗਾ, ਉਹਨਾਂ ਨੂੰ ਨਾਲ ਲੈ ਕੇ ਅਸੀਂ ਚੱਲਣ ਦਾ ਉਪਰਾਲਾ ਕਰ ਰਹੇ ਹਾਂ। ਇਹ ਸਾਡਾ ਮੇਨ ਮਕਸਦ ਸੀਗਾ, ਉਹਨਾਂ ਨੂੰ ਨਾਲ ਲੈ ਕੇ ਗਾਂਧੀ ਜੀ ਬਾਰੇ। ਅੱਜ ਦਾ ਪਹਿਲਾ ਤਾਂ ਸਾਡਾ ਇੱਕ ਇੱਕ ਸੀਗਾ ਕਿ ਸਾਨੂੰ ਗਾਂਧੀ ਜੀ ਬਾਰੇ ਅਸੀਂ।
ਸੋ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪੁਰਾਣਾ ਵਰਕਰ ਸਾਡਾ ਨਾਰਾਜ਼ ਸੀਗਾ, ਕਿਹਦੇ ਤੋਂ ਨਾਰਾਜ਼ ਸੀਗਾ, ਕੀ ਕਾਰਨ?
ਨਹੀਂ, ਉਹ ਹੁਣ ਦੀ ਵਧੀਕੀਆਂ ਹੁੰਦੀਆਂ, ਕੁਝ ਕਾਰਨ ਹੁੰਦੇ ਆ ਕਿ ਉਹ ਜੇ ਜਿੱਦਾਂ ਮੈਂ ਹੀ ਲਾ ਲਓ, ਮੇਰਾ ਹੀ ਲਾ ਲਓ, ਮੇਰੀਆਂ ਕੁਝ ਮੈਂ ਤੁਰਦਾ, ਮੇਰੇ ਪਰਿਵਾਰਕ ਮਸਲੇ ਹੁੰਦੇ ਆ, ਕੋਈ ਮੇਰੇ ਕੰਮ ਹੁੰਦੇ ਆ ਜਾਂ ਮੇਰਾ ਕੋਈ ਹੁੰਦਾ, ਉਹਦੇ ਕੰਮ ਮੇਰੇ ਨਾ ਸਿਰੇ ਚੜ੍ਹਨਾ, ਕਿਉਂਕਿ ਉਹ ਦੇਖੋ ਹੁੰਦਾ ਹੀ ਹੈ ਕੰਮ ਨਾ।
ਤੁਸੀਂ ਸਰਕਾਰ 'ਚ ਸੀਗੇ, ਨਾਰਾਜ਼ਗੀ ਕਿਸ ਨਾਲ ਸੀ? ਐਮਐਲਏ ਸਾਹਿਬ ਸਾਬਕਾ ਦੇ ਨਾਲ ਨਾਰਾਜ਼ਗੀ, ਕਿਹਦੇ ਨਾਲ, ਹਾਈ ਕਮਾਂਡ ਨਾਲ ਨਾਰਾਜ਼ਗੀ?
ਨਹੀਂ, ਨਾਰਾਜ਼ਗੀ ਤਾਂ ਸਾਰਿਆਂ ਨਾਲ ਹੁੰਦੀ ਜਦੋਂ ਕੰਮ ਨਹੀਂ ਹੁੰਦਾ। ਜਿਹੜਾ ਮੈਂ ਇੰਚਾਰਜ ਹੈ, ਮੈਂ ਘਰ ਦਾ ਮੈਂਬਰ ਹੈ ਜਾਂ ਮੈਂ ਘਰ ਦਾ ਮੁਖੀ ਹਾਂ, ਤਾਂ ਨਾਰਾਜ਼ਗੀ ਮੇਰੇ ਨਾਲ ਹੀ ਹੋਏਗੀ, ਹੋਰ ਮੇਰੀ ਗੁਆਂਢੀ ਨਾਲ
ਇਸ
ਕਿਉਂਕਿ
ਤਾਂ ਹੋਏਗੀ।
ਕਰਕੇ
ਤੁਸੀਂ ਪਿੱਛੇ ਜਿਹੇ ਆਪਣੇ ਬੋਰਡ ਲਵਾਏ ਸੀ, ਉਹਨਾਂ 'ਚ ਫੋਟੋ ਨਹੀਂ ਸੀ ਐਮਐਲਏ ਸਾਹਿਬ, ਐਮਐਲਏ ਸਾਹਿਬ ਦੀ ਫੋਟੋ ਨਹੀਂ ਲਾਈ ਗਈ ਸੀ।
ਲਾਡਾ ਜੀ, ਖੁੱਲ ਕੇ ਨਹੀਂ ਦੱਸ ਰਹੇ ਗੱਲ।
ਦੇਖੋ ਮੈਂ ਜੀ
ਹੈ ਲਾਡਾ ਜੀ, ਲਾਡਾ ਜੀ, ਖੁੱਲ ਕੇ ਨਹੀਂ ਦੱਸੋ, ਖੁੱਲ ਕੇ ਪੂਰੀ ਐਣ ਵੀ ਕਿਹਦੇ ਤੋਂ ਨਾਰਾਜ਼ਗੀ ਹੈ?
ਨਹੀਂ, ਖੁੱਲ੍ਹ ਕੇ ਮੈਂ ਤਾਂ ਅੱਜ ਵੀ ਤੁਹਾਡੇ ਸਾਹਮਣੇ ਦਿਖ ਰਿਹਾ ਵੀ ਜਿਹੜਾ ਮੁਖੀਆ ਹੁੰਦਾ ਉਹੀ ਹੁੰਦਾ ਕਾਰਨ ਦਾ ਬੱਚੇ ਮੈਂ ਹੀ ਹੈ। ਜੇ ਅੱਜ ਮੈਂ ਲੀਡ ਕਰਾਂਗਾ ਜਾਂ ਮੇਰੇ ਨਾਲ ਲਾਲੀ ਜੀ ਬੈਠੇ ਆ, ਅਸੀਂ ਦੋ ਬੰਦੇ ਆ, ਚੌਧਰੀ ਸਾਹਿਬ ਬੈਠੇ ਆ, ਅੱਜ ਅਸੀਂ ਜਿਹੜੇ ਪੁਰਾਣੇ ਵਰਕਰ ਮਾਯੂਸ ਸੀਗੇ, ਬੈਠੇ ਸੀਗੇ, ਅਸੀਂ ਉਹਨਾਂ ਨੂੰ ਇੱਕ ਚੀਜ਼ ਲੈ ਕੇ ਚੱਲੇ ਵੀ ਅਸੀਂ ਹਰ ਤੁਹਾਡੇ ਸੁੱਖ ਦੁੱਖ ਦੇ ਵਿੱਚ ਅਸੀਂ ਨਾਲ ਖੜਾਂਗੇ, ਤੁਹਾਡੇ ਹਰੇਕ ਚੀਜ਼ ਦੇ ਵਿੱਚ ਅਸੀਂ ਨਾਲ ਖੜਾਂਗੇ। ਤਾਂ ਇਸ ਦਾ ਮਤਲਬ ਜ਼ਿੰਮੇਵਾਰ ਅਸੀਂ ਹੋਵਾਂਗੇ ਜੇ ਕੱਲ੍ਹ ਨੂੰ ਉਹਦੇ ਵਧੀਆ ਹੁੰਦੀ ਆ।
ਹਲਕਾ ਘਨੌਰ ਦੀ ਜਨਤਾ ਹੁਣ ਕੀ ਸਮਝੇ ਅੱਜ ਦੀ ਮੀਟਿੰਗ ਤੋਂ ਬਾਅਦ ਕਿ ਗਾਂਧੀ ਜੀ ਦੀ ਜਿਹੜੀ ਮਦਦ ਕਰਨਗੇ congress ਪਾਰਟੀ ਦੇ ਦੋ ਧੜੇ ਕਰਨਗੇ ਹੁਣ?
ਨਹੀਂ, ਧੜਾ ਕੋਈ ਨਹੀਂ ਹੈ।
ਹਾਂਜੀ ਹਾਂਜੀ।
ਦੇਖੋ, ਅਸੀਂ ਹੈ ਵਰਕਰ ਛੋਟੇ, ਠੀਕ ਹੈ ਜੀ, ਅਸੀਂ ਟਾਟ ਵਿਛਾਉਣ ਵਾਲੇ ਹਾਂ, ਦਰੀਆਂ ਵਿਛਾਉਣ ਵਾਲੇ ਹਾਂ, ਉਹ ਹੈ ਲੀਡਰ। ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਉਹ ਆਪਣਾ ਕੰਮ ਕਰ ਰਹੇ, ਅਸੀਂ ਆਪਣਾ ਕੰਮ ਕਰਾਂਗੇ। ਸਾਡਾ ਕੋਈ ਧੜਾ ਨਹੀਂ, ਪਿਆਰ ਹੈ ਸਾਰਿਆਂ ਦਾ ਆਪਸ ਦੇ ਵਿੱਚ।
ਇੱਕ ਤੁਸੀਂ ਹੋਰ ਪੂਰੇ ਮੀਟਿੰਗ ਦੇ ਵਿੱਚ ਗੱਲ ਕਹੀ ਹੈ ਕਿ ਕਈ ਵਰਕਰਾਂ ਨੂੰ ਰੋਕਿਆ ਜਾ ਰਿਹਾ ਹੈ, ਇਹ ਆਪਣੀ ਕਾਂਗਰਸੀ ਲੀਡਰਾਂ ਵੱਲੋਂ ਰੋਕਿਆ ਜਾ ਰਿਹਾ ਹੈ ਜਾਂ
ਜੀ। ਨਹੀਂ, ਉਹ ਸਾਰੇ ਹੁੰਦਾ ਹੀ ਹੈ, ਸਰਕਾਰ ਵੀ ਕਰਦੀ ਹੈ, ਸਰਕਾਰ ਨੂੰ ਵੀ ਉਹਨੂੰ ਵੀ ਦੇਖੋ ਦਬ ਕੇ। ਕੁਝ ਪਿਛਲੇ ਦਿਨਾਂ 'ਚ ਖੁਦ ਮੇਰੇ ਨਾਲ ਹੋਇਆ ਕਿ ਮੈਂ ਇੱਕ ਆੜ੍ਹਤ ਦੀ ਦੁਕਾਨ ਕਰਦਾ, ਦੇਖੋ ਉਹਦੇ ਵਿੱਚ ਕਿਸਾਨ ਆਉਂਦੇ ਆ, ਉਹਨਾਂ ਨੂੰ ਦਬਕੇ ਮਾਰ ਕੇ ਕਿਹਾ ਜਾਂਦਾ ਕਿ ਇਹਦੀ ਦੁਕਾਨ ਦੀ ਬੋਲੀਆਂ ਬੰਦ ਕਰ ਦਿਓ, ਇਹਦੀ ਦੁਕਾਨ 'ਤੇ ਰੇਟ ਨਹੀਂ ਲਾਣੇ। ਉਹ ਹਰੇਕ ਬੰਦਾ ਕਰਦਾ, ਚਾਹੇ ਸਰਕਾਰ ਹੈ, ਚਾਹੇ ਵਿਰੋਧੀ ਹੈ, ਚਾਹੇ ਕੋਈ ਵੀ ਹੈ, ਹਰੇਕ ਬੰਦੇ ਨੂੰ ਹੁੰਦਾ ਦੁਕਾਨ ਦਾ ਕਿ ਮੇਰੇ ਕੋਲ ਜ਼ਿਆਦਾ ਆਉਣ, ਮੇਰੇ ਨਾਲ ਇਹਦੇ ਨਾਲ ਨਾ ਜਾਣ। ਪਰ ਸਾਡਾ ਮਕਸਦ ਹੈ ਗਾਂਧੀ ਜੀ ਨੂੰ ਅੱਗੇ ਲੈ ਕੇ ਜਾਣਾ।
ਸੋ ਜਿਸ ਤਰ੍ਹਾਂ ਲੱਗਦਾ ਨਹੀਂ ਕਿ ਅੱਜ ਸਾਬਕਾ ਵਿਧਾਇਕ ਜੀ ਨੂੰ ਨਾਲ ਹੋਣਾ ਚਾਹੀਦਾ ਸੀ, ਇਕਜੁੱਟਤਾ ਰਹਿੰਦੀ ਹੈ ਆਪਸੀ ਪਾਰਟੀ ਦੇ ਵਿੱਚ?
ਨਹੀਂ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕਰਿਆ ਹੈ ਪ੍ਰੋਗਰਾਮ, ਕੁਝ ਕਾਰਨਾਂ ਕਰਕੇ ਅਸੀਂ ਚੰਡੀਗੜ੍ਹ ਸੀਗੇ, ਬਾਹਰ ਗਏ ਹੋਏ ਸੀਗੇ। ਉਹ ਆਪਣਾ ਵਰਕ ਕਰ ਰਹੇ ਆ, ਉਹ ਹਾਈ ਲੈਵਲ ਵੱਡੇ ਹੈ, ਉਹ ਆਪਣਾ ਕਰ ਰਹੇ ਆ।
ਅੱਜ ਤੁਸੀਂ ਸੁਨੇਹਾ ਲਾਇਆ ਸੀ ਉਹਨਾਂ ਨੂੰ?
ਨਹੀਂ, ਸੁਨੇਹਾ ਲੱਗ ਜਾਂਦਾ, ਅਸੀਂ ਕਿਸੇ ਨੂੰ ਵੀ ਨਹੀਂ ਲਿਆ, ਅਸੀਂ ਤਾਂ ਸਿਰਫ ਇੱਕ ਉਹਦੇ ਵਿੱਚ ਪੋਸਟ ਪਾਈ ਸੀਗੀ ਪੱਤਰਕਾਰ। ਅੱਜ ਅਸੀਂ ਵਰਕਰ ਨਹੀਂ ਬੁਲਾਇਆ ਸੀ, ਅਸੀਂ ਸਿਰਫ ਪੱਤਰਕਾਰਾਂ ਨਾਲ ਮਿਲਣ ਵਾਸਤੇ ਆਪਣੇ 10 ਭਰਾ ਜਿਹੜੇ ਮੇਨ ਕੰਮ ਕਰਦੇ ਆ ਉਹਨਾਂ ਨੂੰ ਬੁਲਾਇਆ ਸੀਗਾ ਕਿ ਅਸੀਂ ਸਿਰਫ ਪੱਤਰਕਾਰਾਂ ਨੂੰ ਮਿਲਣ ਵਾਸਤੇ।
ਸੋ ਜਿਸ ਤਰ੍ਹਾਂ ਕਿ ਅਗਲਾ ਹੁਣ ਤੁਸੀਂ ਪ੍ਰੋਗਰਾਮ ਲਿਖ ਰਹੇ ਹੋ, ਡਾਕਟਰ ਧਰਮਵੀਰ ਗਾਂਧੀ ਜੀ ਆਉਣਗੇ, ਉਹਦੇ ਵਿੱਚ ਸਾਬਕਾ ਵਿਧਾਇਕ ਜਾਂ ਹੋਰ ਲੀਡਰਸ਼ਿਪ ਆਵੇਗੀ?
ਅਸੀਂ ਸਭ ਨੂੰ ਮੈਸੇਜ ਲਾਵਾਂਗੇ, ਆਉਣਾ ਨਾ ਆਉਣਾ ਦੇਖੋ ਹਰੇਕ ਬੰਦੇ ਦੀ ਆਪਣੀ ਹੁੰਦੀ ਹੈ। ਅਸੀਂ ਹਰੇਕ ਬੰਦੇ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ, ਹਰੇਕ ਨੂੰ ਬੁਲਾਵਾਂਗੇ।
ਇਹਦਾ ਮੇਨ ਮੋਟਿਵ ਤਾਂ ਇਹੀ ਹੈ ਜੀ, ਜੋ ਅੱਜ ਦੇਸ਼ ਦੇ ਵਿੱਚ ਸੰਵਿਧਾਨ ਸਾਡਾ ਖਤਰੇ 'ਚ ਹੈ, ਲੋਕਤੰਤਰ ਖਤਰੇ 'ਚ ਹੈ, ਇਸ ਲਈ ਅਸੀਂ ਇਕਜੁੱਟ ਹੈ। ਜੇ ਲੋਕਤੰਤਰ ਨਹੀਂ, ਸੰਵਿਧਾਨ ਨਹੀਂ, ਤਾਂ ਅੱਗੇ ਇਲੈਕਸ਼ਨ ਹੀ ਨਹੀਂ ਹੋਣੀਆਂ। ਅੱਜ ਜੋ ਵਰਲਡ ਵਾਈਡ ਜੋ ਹਾਲਾਤ ਬਣੇ ਹੋਏ ਹੈ, ਡਿਕਟੇਟਰਸ਼ਿਪ ਹਾਵੀ ਹੋ ਰਹੀ ਹੈ, ਖਾਸ ਕਰਕੇ ਮੱਧ ਏਸ਼ੀਆ ਦੇ ਵਿੱਚ, ਜਿਹਦੇ 'ਚ ਕਿ ਆਪਣਾ ਰਸ਼ੀਆ ਹੈ, ਉੱਥੋਂ ਦੇ ਪ੍ਰਧਾਨ ਮੰਤਰੀ ਵਲਾਦੀਮੀਰ ਪੁਤਿਨ ਨੇ 2032 ਵਾਸਤੇ ਆਪਣੇ ਆਪ ਨੂੰ ਆਪਣੀ ਸੀਨੇਟ ਦੇ ਵਿੱਚ ਘੋਸ਼ਿਤ ਕਰਵਾ ਲਿਆ ਮੈਂ ਹੀ ਪ੍ਰਧਾਨ ਮੰਤਰੀ ਹਾਂ। ਸੇਮ ਐਵੇਂ ਹੀ ਚਾਈਨਾ ਨੇ ਵੀ, ਜਿਨਪਿੰਗ ਨੇ ਇਹ ਅਖਵਾ ਲਿਆ ਆਪਣੀ ਸੀਨੇਟ ਤੋਂ ਵੀ ਜਦੋਂ ਤੱਕ ਮੈਂ ਜਿਉਂਦਾ ਮੈਂ ਹੀ ਪ੍ਰਧਾਨ ਮੰਤਰੀ ਰਹੂੰਗਾ। ਵੀ ਕਹਿਣ ਦਾ ਮਤਲਬ ਇਹ ਹੈ ਕਿ 42% ਆਬਾਦੀ ਜਿਹੜੀ ਉਹ ਡੈਮੋਕ੍ਰੇਸੀ ਤੋਂ ਖਤਮ ਹੋ ਚੁੱਕੀ ਹੈ, ਡਿਕਟੇਟਰਸ਼ਿਪ ਆ ਚੁੱਕੀ ਹੈ। ਸੋ ਇਹੀ ਖਤਰੇ ਅਸੀਂ ਹਿੰਦੁਸਤਾਨ 'ਚ ਮਹਿਸੂਸ ਕਰਦੇ ਹਾਂ ਵੀ ਜਿਹੜੀ ਸਾਡੀ ਆਬਾਦੀ ਹੈ ਉਹ 30% ਹੈ। ਅਗਰ 30% ਆਬਾਦੀ ਦੇ ਵਿੱਚ ਵੀ ਡਿਕਟੇਟਰਸ਼ਿਪ ਹਾਵੀ ਹੋ ਜਾਂਦੀ ਹੈ ਤਾਂ 72% ਆਬਾਦੀ ਦੁਨੀਆ ਦੀ ਇਹ ਆਪਣਾ ਡਿਕਟੇਟਰਸ਼ਿਪ ਦੇ ਥੱਲੇ ਚੱਲ ਜਾਵੇ, ਲੋਕਤੰਤਰ ਤਾਂ ਖਤਮ ਹੋ ਜਾਣਾ। ਹੁਣ ਇਹ ਤੇ ਛੋਟੇ ਵਖਰੇਵੇਂ ਛੱਡ ਕੇ ਪਹਿਲਾਂ ਲੋਕਤੰਤਰ ਬਚਾਉਣ ਦੀ ਲੜਾਈ ਹੈ, ਬਾਕੀ ਗੱਲਾਂ ਚੱਲਦੀਆਂ ਰਹਿਣਗੀਆਂ।
ਹੁਣ ਜਿਵੇਂ ਮਹਾਰਾਣੀ ਸਾਹਿਬ congress ਛੱਡ ਕੇ, ਮੌਜੂਦਾ ਐਮਪੀ ਸੀਗੇ, ਉਹ ਛੱਡ ਕੇ bjp ਦੇ ਵਿੱਚ ਚਲੇ ਗਏ। ਹੁਣ ਤੁਸੀਂ ਗਾਂਧੀ ਜੀ ਵਾਸਤੇ ਜਦ ਵੋਟ ਮੰਗਣ ਜਾਓਗੇ ਤਾਂ ਲੋਕ ਤੁਹਾਨੂੰ ਪੁੱਛਣਗੇ ਕਿ ਮਹਾਰਾਣੀ ਸਾਹਿਬ ਦੇ ਪੰਜ ਜਿਹੜੇ ਕੰਮ ਸੀਗੇ ਉਹ ਗਿਣਵਾਓ, ਹੁਣ ਤੁਸੀਂ ਗਾਂਧੀ ਜੀ ਵਾਸਤੇ ਵੋਟਾਂ ਮੰਗਣ ਆ ਗਏ ਹੋ। ਕੀ ਕਹਿਣਾ ਚਾਹੋਗੇ ਮਹਾਰਾਣੀ ਸਾਹਿਬ ਵਾਸਤੇ ਤੁਸੀਂ?
ਅਸੀਂ ਜੋ ਮੌਜੂਦਾ ਜਿਹਨੇ ਕੰਮ ਕੀਤੇ ਆ, ਅਸੀਂ ਉਹਨਾਂ ਦੇ ਵੋਟ ਗਿਣਾਉਣੇ ਹੁੰਦੇ ਆ, ਬਾਕੀ ਜਿਹਨੇ ਕੰਮ ਕੀਤਾ ਆਪਣੇ ਕੰਮ ਆਪ ਗਿਣਾਉਂਦਾ। ਅਸੀਂ ਧਰਮਵੀਰ ਗਾਂਧੀ ਜੀ ਬਾਰੇ ਇਹ ਕਹਿ ਸਕਦੇ ਹਾਂ, ਜੋ ਇਹਨਾਂ 2 ਸਾਲ ਦੀ ਟਰਮ ਰਹੀ ਹੈ, ਇਹਦੇ ਵਿੱਚ ਇਹਨਾਂ ਨੇ 6 ਕਰੋੜ ਰੁਪਏ ਦੇ ਬੈਂਚ ਬੱਚਿਆਂ ਨੂੰ ਪਿੰਡਾਂ 'ਚ ਦਿੱਤੇ ਆ, ਨਿਰਪੱਖ ਹੋ ਕੇ ਹਰ ਸਕੂਲ ਨੂੰ ਗ੍ਰਾਂਟ ਦਿੱਤੀ ਇਹਨਾਂ ਬੈਂਚਾਂ ਦੀ। ਉਸ ਤੋਂ ਬਾਅਦ ਫਿਰ ਸਕੂਲਾਂ ਦੇ ਵਿੱਚ ਟੋਇਲਟਸ ਬਣਵਾਏ ਇਹਨਾਂ ਨੇ। ਉਸ ਤੋਂ ਬਾਅਦ ਪਾਸਪੋਰਟ ਲਈ ਲੋਕ ਧੱਕੇ ਖਾਂਦੇ ਸੀ ਚੰਡੀਗੜ੍ਹ, ਉਹ ਆਪਣਾ ਪਾਸਪੋਰਟ ਦਫ਼ਤਰ ਪਟਿਆਲੇ ਲੈ ਕੇ ਆਏ। ਸਫ਼ਰ ਜਿਹੜੇ ਡੇਲੀ ਪੈਸੇਂਜਰ ਲੋਕ ਬੱਸਾਂ ਸਫ਼ਰ ਕਰਦੇ ਸੀ 15-15 ਹਜ਼ਾਰ ਦੇ ਆਪਣੀ ਨੌਕਰੀ ਕਰਦੇ ਆ ਚੰਡੀਗੜ੍ਹ ਵਾਸਤੇ, 5000 ਤਾਂ ਉਹਨਾਂ ਕਿਰਾਏ 'ਚ ਚਲੇ ਜਾਂਦਾ, ਤੇ ਉਹਨਾਂ ਵਾਸਤੇ ਡਬਲ ਲਾਈਨ ਰੇਲਵੇ ਦਾ ਪ੍ਰਬੰਧ ਕੀਤਾ ਨਾਭੇ ਤੋਂ ਚੰਡੀਗੜ੍ਹ ਵਾਸਤੇ। ਤੇ ਬਾਕੀ ਵੀ ਜੋ ਉਹਨਾਂ ਦੇ ਐਮਪੀ ਦੇ ਬਣਦੇ ਕੰਮ ਹੈ, ਇਹ ਸਿਰਫ 2 ਸਾਲ ਦੇ ਕੰਮ ਹੈ। ਅਸੀਂ ਜਿਨ੍ਹਾਂ ਲਈ ਵੋਟ ਮੰਗਣ ਜਾ ਰਹੇ ਹਾਂ, ਉਹਨਾਂ ਦੇ ਅਸੀਂ ਖੂਬੀਆਂ ਤੇ ਉਹਨਾਂ ਦਾ ਕੰਮ ਕਰਾਉਣਾ।
ਉਹ ਤਾਂ ਉਹਨਾਂ ਨੇ aam aadmi party ਦੀ ਸਰਕਾਰ ਮਤਲਬ ਸਿੰਬਲ ਤੇ ਲੜ ਕੇ ਲੋਕਾਂ ਦੇ ਕੰਮ ਕਰਾਏ ਹੈ, ਤੇ ਲੋਕੀ ਤਾਂ ਤੁਹਾਨੂੰ ਇਹ ਪੁੱਛਣਗੇ ਮਹਾਰਾਣੀ ਸਾਹਿਬ, ਹੁਣ ਤੁਸੀਂ congress, ਹੁਣ ਤਾਂ ਉਹ
ਉਹ ਮਹਾਰਾਣੀ ਸਾਹਿਬ ਕੈਂਡੀਡੇਟ bjp ਦੇ ਹੈ, ਅਸੀਂ ਧਰਮਵੀਰ ਗਾਂਧੀ ਸਾਡੇ congress ਦੇ ਕੈਂਡੀਡੇਟ ਹੈ। ਇੰਡੀਵਿਜੂਅਲੀ ਉਹ ਪਾਰਟੀ ਦੇ ਕੰਮ ਨਹੀਂ ਹੁੰਦੇ, ਐਮਪੀ ਦੀ ਆਪਣੀ ਛਵੀ ਵੀ ਹੁੰਦੀ ਹੈ। ਹੁਣ ਅਯਾਲੀ ਜੀ ਹੈ, ਚਾਹੇ ਉਹ ਮਤਲਬ ਕਿ ਉਹਦੇ ਵਿੱਚ ਅਕਾਲੀ ਦਲ 'ਚ ਰਹੇ ਹੈ, ਉਹਨਾਂ ਨੂੰ ਸਭ ਤੋਂ ਬੈਸਟ ਐਮਐਲਏ ਕਿਹਾ ਗਿਆ। ਕਿਉਂ? ਉਹਨਾਂ ਨੇ ਕੰਮ ਕੀਤੇ ਆ। ਬੰਦੇ ਆਪਣੀ ਆਇਡੈਂਟੀਟੀ ਹੁੰਦੀ ਹੈ, ਆਪਣੀ ਛਵੀ ਹੁੰਦੀ ਹੈ। ਇਹ ਸਾਫ਼ ਸੁਥਰੀ ਛਵੀ ਹੈ, ਜਦ ਕਿ ਧਰਮਵੀਰ ਗਾਂਧੀ ਜੀ ਬਿਲਕੁਲ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ ਸੀਗੇ। ਇਹਨਾਂ ਦੇ ਹਾਰਟ ਦੀ ਸਰਜਰੀ ਹੋਈ ਵੀ ਹੈ, ਸਟੰਟ ਪਏ ਹੋਏ ਹੈ, ਸਿਹਤ ਸਾਥ ਨਹੀਂ ਦਿੰਦੀ। ਹਾਈ ਕਮਾਂਡ ਨੇ ਸਾਫ਼ ਸੁਥਰੀ ਛਵੀ ਵਾਲਾ ਬੰਦਾ ਇੱਕ ਹੋਰ ਸੀਟ ਤੇ ਉਤਾਰ ਕੇ ਇਹ ਕੋਸ਼ਿਸ਼ ਕੀਤਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਐਵੇਂ ਦੇ ਹੀ ਫੈਸਲੇ ਕਰਨੇ ਆ ਵੀ ਤਾਂ ਕਿ congress ਨੂੰ ਜੋ bjp ਬਦਨਾਮ ਕਰਦੀ ਰਹੀ ਹੈ, ਉਹ ਮਤਲਬ ਕਿ ਲੁੱਟ ਖਸੁੱਟ ਵਾਲੀ ਰਾਜਨੀਤੀ ਬਿਲਕੁਲ ਨਹੀਂ ਹੋਏਗੀ।
ਮਤਲਬ congress ਹਾਈ ਕਮਾਨ ਨੇ ਠੀਕ ਕਰਿਆ ਕਿ ਇੱਕ ਮਹਾਰਾਣੀ ਸਾਹਿਬ ਵਰਗੀ ਲੇਡੀ ਨੂੰ ਆਊਟ ਕਰਕੇ ਵਧੀਆ ਬੰਦਾ ਜਿਹੜਾ ਹੈ ਤੁਹਾਨੂੰ congress ਦੇ ਵਿੱਚ
ਕਿਸੇ ਨੇ ਆਊਟ ਨਹੀਂ ਕੀਤਾ, ਪਾਰਟੀ ਉਹਨਾਂ ਛੱਡੀ ਹੈ। ਕਿਸੇ ਦੇ ਪਰਸਨਲ ਇੰਟਰਸਟ ਹੁੰਦੇ ਆ, ਕਈ ਵਾਰੀ ਬੰਦੇ ਨੂੰ ਲੱਗਦਾ ਮੈਨੂੰ ਅੱਗੇ ਇਸ ਤੋਂ ਬੜੀ ਅਪਰਚੂਨਿਟੀ ਮਿਲ ਰਹੀ ਹੈ, ਬੰਦਾ ਜਾ ਸਕਦਾ। ਉਹਨਾਂ ਨੂੰ ਕਿਸੇ ਨੇ ਬਾਹਰ ਨਹੀਂ ਕੀਤਾ, ਉਹ ਆਪਣੇ ਆਪ ਹੀ ਗਏ ਹੈ।
ਕਿਹੜੇ ਮੁੱਦੇ ਅਹਿਮ ਨੇ ਜਿਹੜੇ ਹਲਕਾ ਘਨੌਰ ਦੇ ਤੁਸੀਂ ਚਾਹੁੰਦੇ ਹੋ ਵੀ ਜਿਹੜੇ ਅਗਰ ਡਾਕਟਰ ਧਰਮਵੀਰ ਗਾਂਧੀ ਜਿੱਤਦੇ ਨੇ ਤੇ ਉਹ ਸਾਡੇ ਹੋਣੇ ਚਾਹੀਦੇ ਨੇ?
ਹੱਲ ਹੋਣੇ?
ਸਾਡੇ ਇੱਥੇ ਜੀ ਮਸਲੇ ਤਾਂ ਬਹੁਤ ਹੈ। ਪਹਿਲਾਂ ਤੁਹਾਨੂੰ ਲੋਕਤੰਤਰ ਦੀ ਗੱਲ ਕਰ ਰਹੇ ਹਾਂ ਜਾਂ ਘਨੌਰ ਦੀ ਗੱਲ ਹੈ, ਸਾਡਾ ਘੱਗਰ ਦਾ ਮਸਲਾ ਹੈ, ਘੱਗਰ ਨੂੰ ਸਿੱਧਾ ਕਰਨ ਦਾ, ਇਹ ਬਹੁਤ ਲੰਬੇ ਸਮੇਂ ਤੋਂ ਅਟਕਿਆ ਹੋਇਆ, ਕਦੇ ਪੂਰਾ ਹੀ ਨਹੀਂ ਹੋਇਆ ਹੈਗਾ। ਅਤੇ ਬਾਕੀ ਜੋ ਸਾਡੇ ਹਲਕੇ ਦੇ ਵਿੱਚ ਕੰਮ ਪਿੱਛੇ ਹੋਏ ਹੈ, ਸਾਡੀ ਜੋ congress ਸਰਕਾਰ ਦੇ ਵਿੱਚ ਸਟਰਕਚਰ ਚੇਂਜ ਕਰਿਆ ਸੀ, 18-18 ਫੁੱਟੀ ਸੜਕਾਂ ਬਣਵਾਈਆਂ, ਹੋਏ ਕੰਮ ਹੋਏ ਹੈ। ਪਰ ਚੱਕਰ ਇਹ ਹੁੰਦਾ 5 ਸਾਲ ਦਾ ਜੋ ਇੱਕ ਟਰਮ ਜਿਹੜੀ ਹੁੰਦੀ ਬਹੁਤ ਛੋਟੀ ਲੱਗਦੀ ਹੈ ਅਤੇ ਸਰਕਾਰ ਦਾ ਪੈਸੇ ਦਾ ਪ੍ਰਬੰਧ ਵੀ ਕਰਨਾ ਹੁੰਦਾ। ਪਰ ਜੋ ਵਰਕਰਾਂ ਦੇ ਜੋ ਸੁਪਨੇ ਸੀਗੇ, ਜੋ ਛੋਟੀ ਛੋਟੀ ਗੱਲਾਂ, ਜਿਵੇਂ ਰਾਸ਼ਨ ਕਾਰਡ ਦੇ ਅਸੀਂ ਪਿੰਡਾਂ ਜਾਂਦੇ ਸੀਗੇ, ਅਕਾਲੀ ਦਲ ਦੇ ਸਮੇਂ ਦੇ ਵਿੱਚ ਬਿਲਕੁਲ ਸਹੀ ਢੰਗ ਦੇ ਨਾਲ ਨਹੀਂ ਬਣੇ ਹੋਏ ਸੀਗੇ, ਅਤੇ ਅਸੀਂ ਵਰਕਰਾਂ ਨੂੰ ਇਹੀ ਕਹਿੰਦੇ ਸੀ ਤੁਹਾਨੂੰ ਅਸੀਂ ਰਾਸ਼ਨ ਕਾਰਡ ਸਹੀ ਢੰਗ ਨਾਲ ਬਣਵਾਵਾਂਗੇ। ਉਹਦੀ ਨੀਤੀ ਕਿਹਨੇ ਲੈਣੀ ਹੁੰਦੀ ਹੈ? ਪਾਲਿਸੀ ਸਰਕਾਰ ਨੇ ਬਣਾਉਣੀ ਹੁੰਦੀ ਹੈ, ਜੋ ਕਿ ਪਿਛਲੇ ਸਮੇਂ 'ਚ ਨਹੀਂ ਬਣੀ। ਉਹ ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ 'ਤੇ ਗੌਰ ਕਰਾਂਗੇ ਤਾਂ ਕਿ ਵਰਕਰ ਸਾਡੇ ਨਿਰਾਸ਼ ਨਾ ਹੋਣ।
ਕਿਉਂਕਿ ਸਮਾਂ ਬਹੁਤ ਘੱਟ ਰਹਿ ਗਿਆ ਚੁਣਾਵਾਂ ਨੂੰ, ਤੁਹਾਨੂੰ ਨਹੀਂ ਲੱਗਦਾ ਕਿ ਗਾਂਧੀ ਜੀ ਨੂੰ ਸਮਝਣ ਵਿੱਚ ਬਹੁਤ ਘੱਟ ਸਮਾਂ ਹੈਗਾ ਵੀ ਲਾਲੀ ਜੀ ਕੌਣ ਹੈ, ਲਾਡਾ ਜੀ ਕੌਣ ਹੈ? ਮਹਾਰਾਣੀ ਸਾਹਿਬ ਨੂੰ ਤਾਂ ਸਭ ਦਾ ਪਤਾ ਸੀਗਾ ਵੀ congress ਪਾਰਟੀ ਤੋਂ ਹੀ ਉਮੀਦਵਾਰ ਦੇਣਾ ਚਾਹੀਦਾ ਸੀਗਾ ਉਹਨਾਂ ਨੂੰ।
ਇਹ ਇੱਕ ਜਿਹੜਾ ਇਲੈਕਸ਼ਨ ਹੁੰਦਾ, ਵੱਡਾ ਇਲੈਕਸ਼ਨ ਹੁੰਦਾ, ਬਹੁਤ ਵੱਡਾ ਫੇਸ ਹੁੰਦਾ। ਇਹਦੇ ਵਿੱਚ ਬੰਦੇ ਦੇ ਜੋ ਪਰਸਨਲ ਜਾਣਕਾਰੀ ਮਹੱਤਵ ਨਹੀਂ ਰੱਖਦੀ, ਬੰਦੇ ਜੋ ਛਵੀ ਮਹੱਤਵ ਰੱਖਦੀ ਹੈ। ਗਾਂਧੀ ਜੀ ਨੂੰ ਆਪ ਮੁਹਾਰੇ ਵੋਟ ਪੈਣੀ ਹੈ। ਲੋਕ ਉਹਨਾਂ ਪਿੱਛੇ ਲੱਗੇ ਹੋਏ, ਲੋਕ ਉਹਨਾਂ ਸਵੇਰ ਤੋਂ ਜਾ ਕੇ ਦੁਪਹਿਰ ਤੱਕ ਦਾ ਜਿਹੜਾ ਸਮਾਂ ਆਪ ਜਾ ਕੇ ਮਿਲਦੇ ਆ। ਕਿਸੇ ਲੀਡਰ ਦੀ ਲੋੜ ਨਹੀਂ ਪੈਂਦੀ, ਕਿਸੇ ਕੁਛ ਨਹੀਂ ਪੈਂਦੀ। ਉਹਨੇ ਜਿਹੜੀ ਸਾਫ਼ ਸੁਥਰੀ ਛਵੀ ਹੀ ਉਹਨਾਂ ਜਿੱਤ ਦਾ ਕਾਰਨ ਬਣੇਗੀ। ਸਾਡੀ ਵਰਕਰਾਂ ਦੀ ਮਿਹਨਤ ਹੈ।
ਠੀਕ।